ਦੁਨੀਆ ਦੀ ਮੰਦੀ ਹਾਲਤ ਤਾਂ ਹੋ ਰਹੀ ਹੈ, ਆਪਾਂ ਰੱਬ ਨੂੰ ਰੱਬ ਨਹੀਂ ਸਮਝਿਆ। ਚਲੋ ਬੰਦੇ ਤੇ ਕਿੰਤੂ ਕਰਨਾ ਕੋਈ ਵੱਖਰੀ ਗੱਲ ਹੈ, ਕਿਸੇ ਸੰਤ ਮਹਾਤਮਾ ਤੇ ਕਿੰਤੂ ਕਰਨਾ ਨਹੀਂ ਚਾਹੀਦਾ। ਜੇ ਚਲੋ ਕਰ ਵੀ ਲਿਆ ਕੋਈ ਗੱਲ ਨਹੀਂ, ਸੰਤ ਮਹਾਤਮਾ ਕਿਹੜਾ ਗੁੱਸਾ ਕਰਦੇ, ਉਹ ਕਹਿੰਦਾ ਚਲੋ ਮਹਾਰਾਜ ਤੈਨੂੰ ਸੁਮੱਤ ਬਖਸ਼ੇ। ਪਰ ਰੱਬ ਤੇ ਕਿੰਤੂ ਕਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿੰਤੂ ਕਰਨਾ, 6 ਕਲਾਂ ਬੈਰਾਗ ਦੀਆਂ ਨਸ਼ਟ ਹੋ ਜਾਂਦੀਆਂ। ਜੇ ਆਪਾਂ ਕੋਈ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਪਰੰਤੂ ਕੋਈ ਕਰਦਾ ਨਾ, ਇਹ ਬਾਣੀ ਨਹੀਂ ਠੀਕ ਜੀ, ਮਹਾਰਾਜ ਨੇ ਇੱਥੇ ਠੀਕ ਨਹੀਂ ਲਿਖਿਆ, ਬਹੁਤੇ ਸਿਆਣੇ ਹੋ ਗਏ ਹੁਣ। ਜਦੋਂ ਗੁਰੂ ਗ੍ਰੰਥ ਸਾਹਿਬ ਤੇ ਕੋਈ ਕਿੰਤੂ ਕਰਦਾ ਤਾਂ ਸਾਧ ਸੰਗਤ 6 ਕਲਾਂ ਬੈਰਾਗ ਦੀਆਂ ਨਸ਼ਟ ਹੋ ਜਾਂਦੀਆਂ। ਇੱਕ ਕਲਾ ਬਹੁਤ ਔਖੀ ਪ੍ਰਗਟ ਹੁੰਦੀ ਹੈ, ਬੜਾ ਸਮਾਂ ਲੱਗਦਾ, ਬਹੁਤ ਕਿਰਪਾ ਦੇ ਨਾਲ ਇੱਕ ਕਲਾ, 6 ਕਲਾ ਇੱਕਦਮ ਗਵਾ ਲਈਆਂ, ਇੱਕ ਕਲਾ ਬਹੁਤ ਔਖੀ ਪ੍ਰਗਟ ਹੋਣੀ ਹੈ, ਕਿੱਥੇ ਰਲਾਂਗੇ ਜਾ। ਬੁਰੀ ਹਾਲਤ ਤਾਂ ਹੋ ਰਹੀ ਹੈ ਦੁਨੀਆ ਦੀ। ਚੰਗੇ ਬੰਦੇ ਵੀ ਹੈ ਨੇ, ਚੰਗੇ ਬੰਦਿਆਂ ਕਰਕੇ ਧਰਤੀ ਬਚੀ ਹੋਈ ਹੈ।